ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਜਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਇੱਕ ਆ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਬੱਚੇ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਵੀ ਜਾ ਕੇ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਕਿਰਪਾ ਮਾਲਕ ਦੀ ਏ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਂ ਸਾਜਨ, ਪਿੰਡ ਚੰਦਨਕੇ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਸੱਤਰ ਅੱਠ ਸੱਤਰ ਉਣੰਜਾ ਇੱਕ ਸਤਾਹਠ।
ਠੀਕ ਹੈ, ਅੱਜ ਹੈਗੀਆਂ ਮੈਂ ਦੋ ਗਾਵਾਂ ਹਨ।
ਹਾਂਜੀ ਹਾਂਜੀ। ਦੋ ਗਾਵਾਂ ਜੀ, ਇੱਕ ਸੂਈ ਜੇ, ਇੱਕ ਤੋਕੜ ਗੱਭਣ, ਛੇ ਮਹੀਨੇ ਚੈੱਕ ਪਾਸ।
ਠੀਕ ਹੈ, ਚਲੋ ਪਹਿਲਾਂ ਸੂਈ ਵਿਖਾ ਦਈਏ।
ਹਾਂਜੀ ਹਾਂਜੀ। ਇਹਦਾ ਆਹ ਬੱਚਾ ਜੇ, ਕੋਈ ਲਾ ਲੇ ਵੀਹਾਂ ਦਾ, ਕੋਈ ਲਾ ਲੇ ਪੰਜੀਆਂ ਦਾ।
ਆਹ ਬੱਚਾ ਜੀ ਪੱਠੇ ਪੁੱਠੇ ਖਾਂਦਾ ਹੈ। ਹਾਂਜੀ, ਮਹੀਨੇ ਦੇ ਲਾਗੇ ਮੰਨ ਕੇ ਚੱਲੀਏ ਕਿ।
ਹਾਂਜੀ ਹਾਂਜੀ। ਮਹੀਨੇ ਦਾ ਮੰਨ ਕੇ ਚੱਲਣਗੇ।
ਠੀਕ ਹੈ, ਦੁੱਧ ਕਿੰਨਾ ਜੀ ਇਹਦੇ ਕੋਲ?
ਹਾਂਜੀ ਹਾਂਜੀ। ਇੱਕ ਗਾਈ ਕੋ ਦੁੱਧ ਤੇ ਪੰਦਰਾਂ ਕਿਲੋ, ਕੋਈ ਮੇਰਾ ਵੀਰ ਚੌਦਾਂ ਕਿਲੋ ਆਪਣਾ ਲੀਟਰ ਲੈ ਕੇ ਘਰੋਂ ਆਵੇ, ਲੀਟਰ ਮਾਰ ਕੇ ਲੈ ਜਾਣਗੇ।
ਅੱਛਾ, ਚੌਦਾਂ ਲੀਟਰ।
ਹਾਂਜੀ ਹਾਂਜੀ, ਚੌਦਾਂ, ਦੁੱਧ ਪੰਦਰਾਂ ਹੀ ਹੋਊਗਾ।
ਠੀਕ ਹੈ, ਪੰਦਰਾਂ ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ।
ਆਹ ਲੈ ਆਓ ਜੀ। ਬਾਕੀ ਇਹ ਆ ਵੀ ਗਾਂ ਪਿੱਛੋਂ ਪੂਰੀ ਸਾਂਭ ਵਾਲੀ ਜਗ੍ਹਾ ਤੋਂ ਨਹੀਂ ਆਈ, ਜਿਹੋ ਜਿਹੀ ਗਾਂ ਦੀ ਸਾਂਭ ਹੋਣੀ ਚਾਹੀਦੀ। ਤੇ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ।
ਠੰਡੀ ਠੁੰਡੀ ਬਹੁਤ ਏ।
ਠੀਕ ਹੈ,
ਹਾਂਜੀ, ਵਿਖਾ ਦੀ ਚਵਾ ਵੀ।
ਦਿਖਾ ਦਿਓ ਫਿਰ। ਠੀਕ ਹੈ ਜੀ, ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਤੇ ਮੇਰਾ ਤਾਂ ਪੰਜਾਹ ਹੀ ਕਰ ਲਈਏ।
ਨਹੀਂ ਫਿਰ ਜਾਇਜ਼ ਜਿਹੀ ਗੱਲ ਕਰ ਦਈਏ, ਮੇਲਾ ਮੁੱਲਾ ਚੱਲਣ ਦਿਆ ਜੇ ਹੁਣ।
ਦੱਸ ਦਿਓ ਤੁਸੀਂ, ਦੱਸ ਦਿਓ ਤੁਸੀਂ, ਦੱਸ ਦਿਓ ਤੁਸੀਂ, ਗਾਂ ਵੱਡੀ ਆ।
ਕਰ ਦਿਓ ਆਪ ਹੀ।
ਪੰਤਾਲੀ ਦੀ ਦੇ ਦੀ।
ਨਹੀਂ ਪੰਤਾਲੀ ਦੀ ਨਾ ਦੇਈਏ, ਇੱਕੋ ਗੱਲ ਕਰ ਦਈਏ ਫਿਰ, ਜੱਸ ਨੋ ਬਿਲਕੁਲ ਹੀ।
ਦੱਸੋ ਫਿਰ, ਕਰ ਦਿਓ, ਕਰੋ।
ਚਾਲੀ ਹਜ਼ਾਰ ਚ ਦੋ ਹਜ਼ਾਰ ਛੱਡ ਦਈਏ।
ਚਲੋ ਹੁਣ ਇਹ 'ਚੋਂ ਛੋਟ ਹੀ ਹੋਣਾ ਜੀ ਮੇਰਾ ਵੀਰ, ਹੋਰ ਕੋਈ ਜ਼ਿਆਦਾ ਨਾ ਨਵਾਵੇ।
ਅੱਛਾ,
ਹਾਂਜੀ, ਇਹਦੇ 'ਚ ਹੁਣ ਹਜ਼ਾਰ ਪੰਦਰਾਂ ਸੌ ਵਾਲਾ ਕੰਮ ਰਹਿ ਗਿਆ ਜੀ, ਕੋਈ ਜ਼ਿਆਦਾ ਨਹੀਂ ਜੀ।
ਅਠੱਤੀ ਹਜ਼ਾਰ ਦੀ ਦੇ ਦੋਗੇ ਜਿਹੜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਧਰ ਵੇਖੋ,
ਹਾਂ, ਦੇਖ ਸਕਦੇ ਜੀ, ਦੁੱਧ ਜਿਹੜਾ ਚੌਦਾਂ ਲੀਟਰ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਆ। ਤੇ ਹੁਣ ਆ ਜਿਹੜੀ ਤੋਕੜ ਗੱਭਣੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਛੇ ਮਹੀਨਿਆਂ ਦੀ ਵੀਰ ਜੀ ਚੈੱਕ ਪਾਸ ਜੇ।
ਅੱਛਾ, ਤੇ ਦੁੱਧ?
ਹਾਂਜੀ ਹਾਂਜੀ, ਤੇ ਛੇ ਕਿਲੋ ਇੱਕ ਦੁੱਧ ਜੇ।
ਅੱਛਾ, ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਹਾਂਜੀ, ਸੱਜਰ ਉਹ ਘਰ ਵਾਲਿਆਂ ਦੇ ਮੁਤਾਬਕ ਤੇ ਅਠਾਰਾਂ, ਉਹ ਸਤਾਰਾਂ ਅਠਾਰਾਂ ਕਿਲੋ ਕਹਿੰਦੇ ਆ, ਬਾਕੀ ਸਾਂਭ ਸੂੰਭ ਉਹਨਾਂ ਉਦਾਂ ਦੀ ਹੋਈ ਆ। ਇਹਨਾਂ ਦੇ ਚਾਹੀਦੇ ਹੁਣ ਛੇ ਮਹੀਨਿਆਂ ਦੀ ਛੇ ਸੱਤ ਕਿਲੋ ਦੇਣ ਡਈ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਹੈਗੀ ਜਰਸੀ 'ਚ ਆ, ਬਾਕੀ ਸੂਣਾ ਇਹਨੇ ਪੂਰੀ ਗਰਮੀ 'ਚ ਆ ਬਾਅਦ 'ਚ। ਹੁਣ ਵੀ ਚਲੋ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਵਾ।
ਠੰਡੀ ਠੰਡੀ ਇਹ ਵੀ ਬਹੁਤ ਏ।
ਠੀਕ ਹੈ,
ਇਧਰ ਵੇਖ ਲਓ,
ਅਗਲੇ ਅਗਲੇ ਥਣ ਦੇਖ ਸਕਦੇ ਜੀ, ਤੇ ਆ ਪਿਛਲੇ ਥਣ ਵੀ ਦੇਖ ਸਕਦੇ, ਸਾਫ ਚਵਾ ਜਿਹੜਾ ਬਿਲਕੁਲ। ਠੀਕ ਹੈ।
ਇਹ ਤਾਂ ਤੇ ਨਾ ਪੰਜਾਂ ਜਾਂ ਧਾਰਾਂ ਦਾ ਫਰਕ ਹੈਗਾ ਜੇ ਵੀਰ ਜੀ, ਮੁੜ ਕੇ ਲਾਮਾ ਕਿਸੇ ਕੋਲ ਲੈਣਾ ਨਹੀਂਗਾ, ਪਹਿਲਾਂ ਦੱਸ ਦੇਣਾ ਚੰਗਾ।
ਅੱਛਾ,
ਹਾਂਜੀ, ਬਾਕੀ ਤਿੰਨਾਂ 'ਚ ਇੱਕ ਬਰਾਬਰ ਆ।
ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਕਰ ਲਈਏ ਤੀਹ ਹਜ਼ਾਰ ਰੁਪਈਆ
ਕਰ ਦਈਏ ਛੋਟ ਛੱਡ, ਆਪ ਹੀ ਕਰ ਦੋ,
ਕਰਾ ਲਓ, ਪੰਜੀ ਦੇ ਦਈਏ,
ਦੋ ਹੋਰ ਛੱਡ ਦਈਏ ਫਿਰ
ਚਲੋ ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਤੇਈ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਨਹੀਂ, ਉਹਦੇ ਮੌਕੇ ਤੇ ਕੋਈ ਵੀਰ ਭਰਾ ਚੱਲ ਗਿਆ ਹੋਊਗਾ ਤਾਂ ਕਰ ਲਾਂਗੇ।
ਚਲੋ ਬਾਕੀ ਛੋਟ ਛੱਡ ਥੋੜ੍ਹੀ ਬਹੁਤੀ ਮੌਕੇ ਤੇ ਹੋ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਚੈੱਕ ਪਾਸ ਕਿੰਨੇ ਕੁ ਦਿਨਾਂ 'ਚ ਕੋਈ ਕਰਵਾ ਲੇ?
ਤਿੰਨਾਂ ਦਿਨਾਂ ਦੀ ਗਰੰਟੀ ਆਪਣੀ ਚੌਂ ਦੀ, ਤਿੰਨਾਂ ਚੌਂ ਦਿਨਾਂ 'ਚ ਆਪਣੀ ਕਰਾ ਕੇ ਦੱਸ ਸਕਦਾ ਮੇਰਾ ਵੀਰ।
ਤਿੰਨ ਦਿਨਾਂ ਤੱਕ। ਬਾਅਦ 'ਚ ਫਿਰ ਦਿਨ ਵੱਧ ਲੈ ਜੇ ਘੱਟ ਲੈ ਜੇ।
ਪਹਿਲੀ ਗੱਲ ਤੇ ਸਾਡੇ ਕੋਲੋਂ ਕੋਈ ਕਰਵਾ ਕੇ ਖੜੇ।
ਅੱਛਾ, ਤੁਹਾਡੇ ਘਰੋਂ ਕਰਵਾ ਕੇ ਖੜੇ ਕੋਈ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਾਕੀ ਸਾਡੇ ਕੋਲ ਚੈੱਕ ਪਾਸ ਹੋਈ ਦੀ ਵੀਡੀਓ ਹੈਗੀ, ਆਪਾਂ ਜਿਹੜਾ ਵੀਰ ਲਊਗਾ ਉਹਨੂੰ ਸੈਂਡ ਕਰ ਦਾਂਗੇ।
ਠੀਕ ਆ। ਤੇ ਬਾਕੀ ਆ ਜਿਹੜਾ ਵਾ ਸੂਈ ਆ ਵੀ ਦੋ ਟਾਈਮ ਚੋ ਕੇ ਲੈ ਜਾਣਾ ਤੁਹਾਡੇ ਕੋਲ।
ਹਾਂਜੀ ਹਾਂਜੀ, ਇਹਨੂੰ ਦੋ ਟਾਈਮ ਕੋਈ ਤਿੰਨ ਟਾਈਮ ਚੋ ਕੇ ਮੇਰਾ ਵੀ ਤਸੱਲੀ ਕਰਕੇ ਮੁੜ ਕੇ, ਕਿਉਂਕਿ ਲਾਮਾ ਕਿਸੇ ਕੋਲ ਲੈਣਾ ਨਹੀਂਗਾ। ਹਾਂਜੀ ਹਾਂਜੀ, ਆਪਣੀ ਚੋ ਕੇ ਇਥੋਂ ਤਸੱਲੀ ਕਰਕੇ ਖੜਨਾ।
ਹਾਂਜੀ ਹਾਂਜੀ, ਇੱਥੇ ਆਪਣੀ ਸਮ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।